ਪੰਜਾਬ ਜੰਮਿਆਂ ਨੂੰ ਨਿਤ ਪੀੜਾਂ। ਬਿਲਕੁਲ ਜੀ, ਇਹ ਜਿਹੜੀ ਕਹਾਵਤ ਆ ਅੱਜ ਪੰਜਾਬ ਤੇ ਪੂਰੀ ਢੁੱਕ ਰਹੀ ਹੈ। ਕਦੇ ਜੰਗਾਂ ਦੀਆਂ ਮਾਰਾਂ, ਕਦੇ ਹੜ੍ਹਾਂ ਦੀਆਂ ਮਾਰਾਂ। ਮੀਂਹ ਪੈਂਦਾ ਹਿਮਾਚਲ 'ਚ, ਪਹਾੜਾਂ 'ਚ, ਤੇ ਵਕਤ ਪੰਜਾਬੀਆਂ ਨੂੰ, ਪੰਜਾਬ ਨੂੰ, ਸਰਹੱਦੀ ਲੋਕਾਂ ਨੂੰ, ਦਰਿਆਈ ਖੇਤਰ ਦੇ ਨੇੜਲੇ ਵਸਦਿਆਂ ਨੂੰ। ਅੱਜ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ। ਪਠਾਨਕੋਟ, Jalandhar, Kapurthala, Tarn Taran, Firozpur, Fazilka ਜ਼ਿਲ੍ਹੇ ਬੁਰੀ ਤਰ੍ਹਾਂ ਪ੍ਰਭਾਵਿਤ ਹੈ।
Tragedy struck on the
ਤਬਾਹੀ ਦਾ ਮੰਜ਼ਰ ਹਰ ਜਗ੍ਹਾ ਤੇ ਦੇਖਣ ਨੂੰ ਮਿਲ ਰਿਹਾ ਹੈ। ਪਾਣੀ ਹਰੀਕੇ ਹੈੱਡਵਰਕਸ ਤੋਂ ਦੋ ਲੱਖ ਕਿਊਸਿਕ ਦਾ ਅੰਕੜਾ ਪਾਰ ਕਰ ਚੁੱਕਾ ਹੈ, ਜਿਸ ਦੀਆਂ ਮਾਰਾਂ ਧੀਰਾ ਘਾਰਾ, ਫੱਤੇ ਵਾਲਾ, ਬੰਡਾਲਾ ਆਦਿ ਪਿੰਡਾਂ ਤੋਂ ਹੁੰਦਾ ਹੋਇਆ ਬਸਤੀ ਰਾਮ ਲਾਲ ਹੁਣ ਉਹਨੇ ਜਿਹੜੀ ਟੱਕਰ ਦਿੱਤੀ ਆ ਵੀਅਰ ਸਟੇਟ ਗੱਟੀਆਂ ਨੂੰ। ਗੱਟੀਆਂ ਹੜ੍ਹਾਂ ਦੀ ਮਾਰ ਹੇਠ। ਟੇਂਡੀ ਵਾਲਾ ਪਿੰਡ ਜਿਹੜਾ ਉਹ ਖਾਲੀ ਕਰਵਾ ਲਿਆ ਗਿਆ, ਕਿਉਂਕਿ ਸਿੱਧੀ ਟੱਕਰ ਉੱਥੇ ਸੀ, ਖੋਰਾ ਲੱਗ ਰਿਹਾ ਸੀ ਅਤੇ ਜਿਹੜਾ ਟੇਂਡੀ ਵਾਲੇ ਦੇ ਵਾਸੀ ਆ ਉਹ ਚਾਰੇ ਪਾਸਿਓਂ ਪਾਣੀ 'ਚ ਘਿਰ ਚੁੱਕੇ ਆ। ਤੁਸੀਂ ਦੇਖ ਸਕਦੇ ਹੋ ਡਰੇਨ ਗੱਟੀ ਰਾਜੋਕੀ ਦੇ ਨਾਲ ਲੰਘਦੀ ਡਰੇਨ ਡਿਫੈਂਸ ਬੰਨ ਵਾਲੀ ਜਿਹੜੀ ਹੈਗੀ ਆ, ਉਹ ਡਿਫੈਂਸ ਬੰਨ ਵੀ ਟੁੱਟ ਚੁੱਕਾ ਤੇ ਜਿਹੜਾ ਪਾਣੀ ਆ ਉਹ ਭਖੜੇ ਵੱਲ, ਜੱਲੋਕੇ ਵੱਲ ਮਾਰ ਕਰਨ ਲੱਗ ਪਿਆ। ਫਸਲਾਂ ਨੂੰ ਆਪਣੀ ਲਪੇਟ 'ਚ ਲੈ ਲਿਆ ਅਤੇ ਘਰਾਂ ਨੂੰ ਵੀ ਹੁਣ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਸਤਲੁਜ ਦਰਿਆ ਆਫਰਿਆ ਫਿਰਦਾ ਹੈ। ਹਿੰਦੁਸਤਾਨ ਪਾਕਿਸਤਾਨ ਦੀਆਂ ਸਰਹੱਦਾਂ ਉਸਨੇ ਮਿਟਾ ਦਿੱਤੀਆਂ। ਮਨੁੱਖ ਵੱਲੋਂ ਲਾਈਆਂ ਗਈਆਂ ਤਾਰਾਂ, ਲਾਏ ਗਈਆਂ ਨਿਸ਼ਾਨੀਆਂ ਨੂੰ ਸਭ ਤਹਿਸ ਨਹਿਸ ਕਰਕੇ ਖਤਮ ਕਰ ਦਿੱਤਾ ਅਤੇ ਇੱਕ ਹੋਣ ਦਾ ਸੱਦਾ ਦਿੱਤਾ। ਉਹ ਦੂਜੇ ਪਾਸੇ ਸਾਡੇ ਪੰਜਾਬੀਆਂ, ਖਾਸ ਤੌਰ ਤੇ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ, ਪੁੱਤਾਂ ਵਾਂਗੂ ਪਾਲੀਆਂ ਫਸਲਾਂ, ਉਹ ਤਬਾਹ ਹੋ ਚੁੱਕੀਆਂ। ਤੁਸੀਂ ਦੇਖਦੇ ਹੋ ਜਿਹੜਾ ਚਾਂਦੀ ਵਾਲਾ, ਟੇਂਡੀ ਵਾਲਾ, ਜੱਲੋ ਕੇ, ਇਹ ਵੀ ਪਾਣੀ ਦੀ ਮਾਰ ਹੇਠ ਆ ਚੁੱਕੀ ਆ ਤੇ ਜਿਹੜਾ ਪ੍ਰਸ਼ਾਸਨ ਪੂਰੀ ਤਰ੍ਹਾਂ ਮੁਸਤੈਦ ਹੈ। ਵਧੀਆ ਡਿਪਟੀ ਕਮਿਸ਼ਨਰ ਦਮਨ ਅਜੀਤ ਸਿੰਘ ਹੋਰਾਂ ਨੇ ਟੇਂਡੀ ਵਾਲਾ ਦੇਰ ਰਾਤ ਖਾਲੀ ਕਰਵਾਇਆ ਅਤੇ ਦੂਸਰੇ ਪਿੰਡਾਂ ਤੇ ਹੁਣ ਪੂਰੀ ਝਾਤ ਹੈ। ਪਾਕਿਸਤਾਨ ਵਾਲੇ ਪਾਸਿਓਂ ਵੀ ਜਿਹੜਾ ਪਾਣੀ ਆਉਣ ਨਾਲ ਨਵੀਂ ਗੱਟੀ ਰਾਜੋਕੀ ਜਿਹੜੀ ਹੈਗੀ ਉਹ ਪਾਣੀ ਨਾਲ ਘਿਰ ਚੁੱਕੀ ਹੈ ਅਤੇ ਲੋਕ ਉੱਥੋਂ ਦੇ ਬਾਹਰ ਨਿਕਲਣੇ ਸ਼ੁਰੂ ਹੋ ਗਏ ਆ। ਗੁਰਦੁਆਰਿਆਂ 'ਚ ਸਥਿਤ ਗੁਰਦੁਆਰਾ ਵੱਖ-ਵੱਖ ਪਿੰਡਾਂ ਅੰਦਰ ਜਿਹੜੇ ਪਾਣੀ ਅੰਦਰ ਘਿਰ ਰਿਹਾ, ਉੱਥੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਸੁਰੱਖਿਅਤ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਜਾਰੀ ਹੈ ਤੇ ਕੁਝ ਥਾਵਾਂ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਪੂਰੀ ਰਹਿਤ ਮਰਿਆਦਾ ਅਨੁਸਾਰ ਬਾਹਰ ਸੁਰੱਖਿਅਤ ਜਗ੍ਹਾ ਤੇ ਲੈ ਆਂਦੇ ਗਏ ਆ। ਸਰਕਾਰ ਜਾ ਕੇ ਸੰਸਥਾਵਾਂ ਅੱਗੇ ਆਉਣ ਅਤੇ ਇਹਨਾਂ ਹੜ੍ਹ ਪੀੜਤਾਂ ਦੀ ਆਪਾਂ ਮਦਦ ਕਰੀਏ। ਤੁਸੀਂ ਦੇਖ ਸਕਦੇ ਹੋ ਕਿਵੇਂ ਪਾਣੀ ਜਿਹੜਾ ਉਹ ਮਾਰੋ ਮਾਰ ਕਰ ਰਿਹਾ ਹੈ। ਤੁਸੀਂ ਦੇਖ ਰਹੇ ਸੀ The Ferozepur Live channel. ਜੁੜੇ ਰਹੋ ਸਾਡੇ ਨਾਲ, ਪਲ ਪਲ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਹੁਣ ਦਿਓ ਛੁੱਟੀਆਂ, ਸਤਿ ਸ਼੍ਰੀ ਅਕਾਲ।